ਆਮ ਆਦਮੀ ਪਾਰਟੀ ਪੰਜਾਬ ਦੇ ਮੀਡੀਆ ਇੰਚਾਰਜ ਬਲਤੇਜ ਪੰਨੂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਤਿੱਖਾ ਸ਼ਬਦੀ ਹਮਲਾ ਕੀਤਾ ਹੈ ਅਤੇ ਉਹਨਾਂ ਤੇ ਇਨਸਾਫ, ਸੱਚ ਅਤੇ ਗੁਰੂ ਸਾਹਿਬ ਦੇ ਨਾਲ ਖੜਨ ਦੀ ਬਜਾਏ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਬੁਲਾਰੇ ਵਜੋਂ ਕੰਮ ਕਰਨ ਦਾ ਦੋਸ਼ ਲਗਾਇਆ ਹੈ। ਇੱਕ ਦਿਨ ਪਹਿਲਾਂ ਚੰਡੀਗੜ੍ਹ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਦਾ ਜਵਾਬ ਦਿੰਦਿਆਂ ਬਲਤੇਜ ਪੰਨੂ ਨੇ ਕਿਹਾ ਕਿ ਹਰਜਿੰਦਰ ਸਿੰਘ ਧਾਮੀ ਨੇ ਦਾਅਵਾ ਕੀਤਾ ਸੀ ਕਿ ਉਹ ਮੀਡੀਆ ਰਾਹੀਂ ਆਪਣਾ ਪੱਖ ਲੋਕਾਂ ਸਾਹਮਣੇ ਰੱਖਣਾ ਚਾਹੁੰਦੇ ਨੇ। ਪੰਨੂ ਨੇ ਟਿੱਪਣੀ ਕੀਤੀ ਕਿ ਹਰਜਿੰਦਰ ਸਿੰਘ ਧਾਮੀ ਦੀ ਪ੍ਰੈਸ ਕਾਨਫਰੰਸ ਦਾ ਸੱਦਾ ਇੱਕ ਸਿਆਸੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਜਾਰੀ ਕੀਤਾ ਗਿਆ। ਹਰਜਿੰਦਰ ਸਿੰਘ ਧਾਮੀ ਦੇ ਇਸ ਦਾਅਵੇ ਤੇ ਸਖਤ ਇਤਰਾਜ਼ ਜਤਾਉਂਦਿਆਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਫ ਆਈ ਆਰ ਨੂੰ ਸਵੀਕਾਰ ਨਹੀਂ ਕਰਦੀ ਅਤੇ ਉਸ ਨੂੰ ਪੁਲਿਸ ਦੀ ਲੋੜ ਨਹੀਂ ਹੈ। ਪੰਨੂ ਨੇ ਕਿਹਾ ਕਿ ਇਹ ਪੂਰੀ ਤਰ੍ਹਾਂ ਗੁੰਮਰਾਹਕੁੰਨ ਹੈ। ਬਲਤੇਜ ਪੰਨੂ ਨੇ ਕਈ ਅਜਿਹੇ ਮੌਕਿਆਂ ਦਾ ਹਵਾਲਾ ਦਿੱਤਾ ਜਿੱਥੇ ਸ਼੍ਰੋਮਣੀ ਕਮੇਟੀ ਨੇ ਖੁਦ ਪੁਲਿਸ ਤੱਕ ਪਹੁੰਚ ਕੀਤੀ ਸੀ। ਉਹਨਾਂ ਕਿਹਾ ਕਿ ਜਦੋਂ ਸ਼੍ਰੋਮਣੀ ਕਮੇਟੀ ਨੂੰ ਲੋੜ ਹੁੰਦੀ ਹੈ ਤਾਂ ਐਫ ਆਈ ਆਰ ਸਵੀਕਾਰ ਹੁੰਦੀ ਹੈ, ਉਂਝ ਜੋ ਵਿਰੋਧ ਕਰ ਰਹੇ ਨੇ। ਬੇਅਦਬੀ ਦੇ ਮੁੱਦੇ ਤੇ ਬਲਤੇਜ ਪੰਨੂ ਨੇ ਯਾਦ ਦਿਵਾਇਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਹਾਲ ਹੀ ਵਿੱਚ ਬੇਅਦਬੀ ਵਿਰੁੱਧ ਸਖਤ ਕਾਨੂੰਨ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਇਹ ਪ੍ਰਸਤਾਵ ਪਹਿਲਾਂ ਹੀ ਪੰਜਾਬ ਵਿਧਾਨ ਸਭਾ ਦੇ ਸਾਹਮਣੇ ਆ ਚੁੱਕਿਆ ਹੈ। ਇੱਕ ਕਮੇਟੀ ਬਣਾਈ ਗਈ ਹੈ, ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਦੇ ਨਾਲ ਮੀਟਿੰਗਾਂ ਹੋਈਆਂ ਨੇ ਤੇ ਇੱਕ ਸਖਤ ਰਾਜ ਕਾਨੂੰਨ ਬਣਾਉਣ ਲਈ ਸੁਝਾਅ ਇਕੱਠੇ ਕੀਤੇ ਜਾ ਰਹੇ ਨੇ ਤਾਂ ਜੋ ਕਿਸੇ ਦੀ ਅਜਿਹਾ ਅਪਰਾਧ ਕਰਨ ਦੀ ਹਿੰਮਤ ਨਾ ਪਵੇ। ਉਹਨਾਂ ਕਿਹਾ ਕਿ ਸ਼੍ਰੋਮਣੀ ਕਮੇਟੀ ਤਿੰਨ ਸੌ ਅਠਾਈ ਲਾਪਤਾ ਸਰੂਪਾਂ ਲਈ ਜਵਾਬ ਦੇਵੇ ਅਤੇ ਬਾਦਲਾਂ ਨੂੰ ਬਚਾਉਣਾ ਬੰਦ ਕਰੇ।
ਇਹ ਜਿਹੜਾ ਸੱਦਾ ਪੱਤਰ ਦਿੱਤਾ ਗਿਆ ਕੱਲ ਧਾਮੀ ਸਾਹਿਬ ਨੂੰ, ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਕੰਮ ਕਰਨ ਵਾਲੇ ਨੇ ਉਹਨਾਂ ਦੇ ਵੱਲੋਂ ਜਿਹੜਾ ਉਹ ਦਿੱਤਾ ਗਿਆ, ਜਿਹੜਾ ਚੰਡੀਗੜ੍ਹ ਆਫਿਸ ਹੈ ਉਹਨਾਂ ਦਾ। ਸ਼੍ਰੋਮਣੀ ਅਕਾਲੀ ਦਲ ਬਾਦਲ ਇੱਕ ਸਿਆਸੀ ਪਾਰਟੀ ਹੈ ਔਰ ਸਿਆਸੀ ਪਾਰਟੀ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਉਹਨਾਂ ਦੀ ਪ੍ਰੈਸ ਕਾਨਫਰੰਸ ਦੇ ਵਾਸਤੇ ਜਿਹੜਾ ਜੀ ਉਹ ਸੱਦਾ ਪੱਤਰ ਦਿੱਤਾ ਜਾ ਰਿਹਾ ਹੈ। ਜੇ ਇੱਕ ਸਿਆਸੀ ਪਾਰਟੀ ਦੇ ਉਹ ਬੁਲਾਰੇ ਦੇ ਤੌਰ ਦੇ ਉੱਤੇ ਉਹ ਕਹਿੰਦੇ ਕਿ ਮੇਰੇ ਉੱਤੇ ਇਹ ਦੋਸ਼ ਲੱਗਦਾ ਜੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਿਆਸੀ ਬੁਲਾਰੇ ਵਜੋਂ ਪੇਸ਼ ਹੁੰਦਾ। ਮੇਰਾ ਖਿਆਲ ਇਹ ਤਾਂ ਕਲੀਅਰ ਹੀ ਹੈ, ਉਹ ਤਾਂ ਆਪ ਵੀ ਮੰਨ ਗਏ ਉਂਝ ਕਿ ਮੈਂ ਮੈਨੂੰ ਮਾਣ ਹੈ ਸਿਪਾਹੀ ਹੋਣ ਤੇ। ਚੰਗਾ ਹੁੰਦਾ ਉਹ ਸਿਪਾਹੀ ਗੁਰੂ ਸਾਹਿਬ ਦੇ ਹੁੰਦੇ। ਜਿੱਥੋਂ ਤੱਕ ਗੱਲ ਉਹ ਇਹ ਕਹਿ ਰਹੇ ਆ ਕਿ ਐਫ ਆਈ ਆਰ ਜਿਹੜੀਆਂ ਕਿ ਅਸੀਂ ਨਹੀਂ ਮੰਨਦੇ ਉਹਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਉਹ ਕਹਿੰਦੇ ਉਹ ਮੁਕੰਮਲ ਰੂਪ ਦੇ ਵਿੱਚ ਹੈਗੇ ਨੇ ਕਿ ਹਰ ਚੀਜ਼ ਦਾ ਹੱਲ ਜਿਹੜਾ ਉਹ ਕਰ ਸਕਦੇ ਨੇ। ਮੇਰੇ ਕੋਲੇ ਬਹੁਤ ਵੱਡੀ ਗਿਣਤੀ ਆ ਉਹਨਾਂ ਐਫ ਆਈ ਆਰਸ ਦੀ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਮੇਂ-ਸਮੇਂ ਦੇ ਉੱਤੇ ਜਿਹੜੀਆਂ ਉਹ ਕਰਵਾਈਆਂ।
ਇਹਦਾ ਮਤਲਬ ਇਹ ਕਿ ਉਹ ਕਰਵਾਉਂਦੇ ਰਹੇ ਨੇ ਜਦੋਂ ਜ਼ਰੂਰਤ ਹੈ। ਦਿਲਮੇਘ ਸਿੰਘ ਹੋਰਾਂ ਨੇ ਇੱਕ ਪਰਚਾ ਦਰਜ ਕਰਵਾਇਆ ਸੀ। ਕਰਵਾਇਆ ਕਿਹਦੇ ਉੱਤੇ ਸੀ? ਟੇਕ ਸਿੰਘ ਧਨੌਲਾ ਹੋਰਾਂ ਦੇ ਉੱਤੇ, ਜਦੋਂ ਉਹਨਾਂ ਦੀ ਅਰੈਸਟ ਵਗੈਰਾ ਪਈ ਸੀ। ਟੇਕ ਸਿੰਘ ਧਨੌਲਾ ਜੀ ਅੱਜ ਕੱਲ ਜਥੇਦਾਰ ਨਿਯੁਕਤ ਕੀਤੇ ਹੋਏ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਜਦੋਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੈਕਟਰੀ ਰਹੇ ਦਿਲਮੇਘ ਸਿੰਘ ਹੋਰਾਂ ਨੇ ਉਹਨਾਂ ਦੇ ਉੱਤੇ ਚਾਰ ਸੌ ਵੀਹ ਵਗੈਰਾ ਦਾ ਜਿਹੜਾ ਉਹ ਪਰਚਾ ਦਰਜ ਕਰਾਇਆ ਸੀ ਤੇ ਇਹਦੇ ਵਿੱਚ ਉਹਨਾਂ ਦੀ ਅਰੈਸਟ ਵਗੈਰਾ ਵੀ ਜਿਹੜੀ ਉਹ ਹੋਈ ਸੀ। ਬਾਕੀ ਧਾਮੀ ਸਾਹਿਬ ਤਾਂ ਇਹ ਕਹਿੰਦੇ ਕਿ ਸਾਨੂੰ ਜ਼ਰੂਰਤ ਨਹੀਂ ਹੈ ਪੁਲਿਸ ਤੱਕ ਜਿਹੜਾ ਉਹ ਪਹੁੰਚ ਕਰਨ ਦੀ, ਜਾਂ ਪੁਲਿਸ ਐਫ ਆਈ ਆਰ ਦਰਜ ਕਿਉਂ ਕਰੇ। ਕੱਲ ਸਤਿਕਾਰਯੋਗ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗੜਗੱਜ ਸਾਹਿਬ ਦਾ ਬਿਆਨ ਆਇਆ ਕਿ ਸਰਕਾਰ ਬੇਅਦਬੀਆਂ ਦੇ ਮਾਮਲੇ ਦੇ ਉੱਤੇ ਸਖਤ ਕਾਨੂੰਨ ਬਣਾਵੇ। ਅੱਜ ਤੁਸੀਂ ਸਾਰਿਆਂ ਨੇ ਉਹ ਬਿਆਨ ਛਪਿਆ ਹੋਇਆ ਦੇਖਿਆ ਹੋਣਾ। ਉਸ ਮਾਮਲੇ ਦੇ ਵਿੱਚ ਕਿਉਂਕਿ ਵਿਧਾਨ ਸਭਾ ਦੇ ਵਿੱਚ ਪਹਿਲਾਂ ਹੀ ਇਹ ਮਤਾ ਆ ਚੁੱਕਿਆ ਔਰ ਵਿਧਾਨ ਸਭਾ ਨੇ ਇੱਕ ਕਮੇਟੀ ਬਣਾਈ ਹੈ, ਵੱਖ-ਵੱਖ ਸਾਡੇ ਵਿਧਾਨ ਸਭਾ ਦੇ ਜਿਹੜੇ ਮੈਂਬਰ ਸਹਿਬਾਨ ਨੇ, ਐਮ ਐਲ ਏ ਸਾਹਿਬ ਨੇ, ਉਹਨਾਂ ਦੇ ਉੱਤੇ ਆਧਾਰਿਤ, ਤੇ ਉਹਨੇ ਹੁਣ ਤੱਕ ਕਈ ਮੀਟਿੰਗਸ ਕੀਤੀਆਂ ਨੇ ਵੱਖ-ਵੱਖ ਧਰਮਾਂ ਦੇ ਨੁਮਾਇੰਦਿਆਂ ਦੇ ਨਾਲ, ਤਾਂ ਕਿ ਸਾਰੀ ਜਿਹੜੀ ਇਨਪੁਟ ਇਕੱਠੀ ਕਰਕੇ ਸਟੇਟ ਦਾ ਇੱਕ ਕਾਨੂੰਨ ਜਿਹੜਾ ਬਣੇ ਬੇਅਦਬੀਆਂ ਨੂੰ ਲੈ ਕੇ, ਤਾਂ ਕਿ ਕੋਈ ਬੇਅਦਬੀ ਕਰਨ ਦੀ ਜੁਰਤ ਨਾ ਕਰ ਸਕੇ। ਇਹ ਜਥੇਦਾਰ ਸਾਹਿਬ ਦੀ ਕੱਲ ਦੀ ਮੰਗ ਸੀ, ਤੋਂ ਅਸੀਂ ਉਹਨੂੰ ਜਿਹੜਾ ਜੀ ਸਿਰ ਮੱਥੇ ਮੰਨਿਆ, ਕਿਉਂਕਿ ਉਹ ਪਹਿਲਾਂ ਤੋਂ ਹੀ ਪ੍ਰੋਸੈਸ ਚੱਲ ਰਿਹਾ। ਆਉਣ ਵਾਲੇ ਦਿਨਾਂ ਦੇ ਦੌਰਾਨ ਜਦੋਂ ਇਹ ਕਮੇਟੀ ਜਿਹੜੀ ਦੇ ਦਿੰਦੀ ਹੈ ਰਿਪੋਰਟ, ਤਾਂ ਇਹ ਕਾਨੂੰਨ ਦੀ ਸ਼ਕਲ ਅਖਤਿਆਰ ਕਰੂਗਾ, ਸਟੇਟ ਦਾ ਜਿਹੜਾ ਜੀ ਉਹ ਕਾਨੂੰਨ ਹੋਊਗਾ। ਔਰ ਇਹਦੇ ਵਿੱਚ ਕੋਸ਼ਿਸ਼ ਇਹ ਕਮੇਟੀ ਪੂਰੀ ਕਰ ਰਹੀ ਹੈ ਕਿ ਸਖਤ ਤੋਂ ਸਖਤ ਸਜ਼ਾ ਦਾ ਜਿਹੜਾ ਜੀ ਉਹ ਪ੍ਰਾਵਧਾਨ ਇਹਦੇ ਵਿੱਚ ਕੀਤਾ ਜਾਵੇ, ਜਿਹੜਾ ਕਿਸੇ ਵੀ ਧਰਮ ਦੇ ਕਿਸੇ ਵੀ ਗ੍ਰੰਥ ਦੇ ਨਾਲ ਕੋਈ ਵਿਅਕਤੀ ਬੇਅਦਬੀ ਕਰਦਾ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ, ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।